ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਿੰਟੂ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਗਾਂ ਤੇ ਇੱਕ ਸੂਈ ਮੱਝ ਤੇ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ। ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਤੇ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਸੰਤਾਲੀ ਤੇ ਉਨਾਨਵੇਂ ਤਿੰਨ ਪੱਚੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ, ਤੇ ਸ਼ੁਰੂਆਤ ਫਿਰ ਆ ਨੀਲੀ ਦੀ ਮੱਝ ਤੋਂ ਕਰ ਲਈਏ।
ਇਹ ਤੋਂ ਹੀ ਕਰ ਲਓ ਵੀਰ ਜੀ।
ਭਾਰੀ ਆ ਮੱਝ, ਕੱਦ ਕਾਠ ਚੰਗਾ ਆ ਉਤਰਾ ਤੇ ਥਣ ਵੀ ਚੰਗਾ ਲੱਗਾ, ਚੰਗੇ ਗੈਪ ਤੇ ਆ। ਦੱਸੀਏ ਇਹਦੇ ਬਾਰੇ?
ਮੱਝ ਤੇ ਹੋਰ ਵੀ ਇੱਕ ਬੜੀ ਚੰਗੀ, ਦੋ ਵਹਿੜਾਂ ਬੜੀਆਂ ਚੰਗੀਆਂ।
ਹਾਂਜੀ। ਅੱਛਾ।
ਉਹ ਫਿਰ ਪਰਸੋਂ ਜਦੋਂ ਤੁਹਾਨੂੰ ਫੋਨ ਕੀਤਾ, ਤੁਸੀਂ ਆਖਿਆ ਸੀ ਹੁਣ ਚਲੇ ਗਏ ਆ, ਉਧਰ ਰਾਤ ਨੂੰ ਗੱਲ ਨਾ ਤੁਹਾਡੇ ਨਾਲ ਹੋਈ।
ਹਾਂਜੀ, ਉਦੋਂ ਚਲ ਗਏ ਸੀ। ਹਾਂਜੀ ਹਾਂਜੀ।
ਹਾਂ, ਤੇ ਸੋ ਕਈ ਵੀਡੀਓ ਵਾਲਿਆਂ ਵੀਰਾਂ ਦਾ ਬੜਾ ਫੋਨ ਆਇਆ ਹਾਂ ਵੀ ਤੁਸੀਂ ਵੀਡੀਓ ਨਹੀਂ ਪਾਉਂਦੇ।
ਠੀਕ ਆ। ਆ ਸਾਨੂੰ ਵੀ ਵੀਰਾਂ ਦੇ ਫੋਨ ਆਏ ਵੀ ਮਿੰਟੂ ਭਾਈ ਦੀ ਵੀਡੀਓ ਕਿੱਦਣ ਪਾਉਣੀ ਆ।
ਹਾਂਜੀ, ਚਲੋ ਵੀਰ ਸਤਿਕਾਰ ਕਰਦੇ ਨੇ, ਪਿਆਰ ਕਰਦੇ ਨੇ, ਚਲੋ ਵਧੀਆ ਗੱਲ, ਹਰ ਇੱਕ ਨੂੰ ਮਹਾਰਾਜ ਇੱਜ਼ਤ ਇੱਜ਼ਤ ਬਖਸ਼ੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਥੇ ਜਿਹੜੇ ਭੈਣ ਭਰਾ ਉਹ ਵੀ ਚਲੋ ਚੰਗਾ ਮਾਲ ਵੇਖ ਕੇ ਲੈ ਜਾਂਦੇ ਨੇ।
ਹਾਂਜੀ ਹਾਂਜੀ।
ਹਾਂਜੀ, ਤੇ ਬਾਕੀ ਚਲੋ ਆਉਂਦਾ ਮਾਲ ਵੇਖਦਾ ਜਾਂਦਾ, ਪ੍ਰਸ਼ਾਦਾ ਪਾਣੀ ਜਾਇਜ਼ ਰੱਖਿਆ।
ਠੀਕ ਆ। ਠੀਕ ਆ।
ਹਾਂਜੀ ਹਾਂਜੀ।
ਤੇ ਆ ਨੀਲੀ ਦੀ ਮੱਝ ਬਾਰੇ ਦੱਸੀਏ ਫਿਰ।
ਤੇ ਬਾਕੀ ਚਲੋ ਜਿਹੜੇ ਵੀਰ ਭਰਾ ਪਿਆਰ ਕਰਦੇ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵੀਰ ਭੈਣਾਂ ਬਜ਼ੁਰਗ।
ਠੀਕ ਆ।
ਹਾਂਜੀ
ਇਹ ਆ ਵੀ ਚਲੋ ਕੰਮ ਸਹੀ ਤਰ੍ਹਾਂ ਚੱਲਦਾ ਰਵੇ ਤੇ ਪਿਆਰ ਕਰਦੇ ਆ, ਤੇ ਜੇ ਤੁਸੀਂ ਕੋਈ ਗਲਤ ਕੰਮ ਕਰੋਗੇ ਤਾਂ ਫਿਰ ਪਿਆਰ ਹੋਰ ਕਿਸੇ ਚੀਜ਼ 'ਚ ਬਦਲ ਜਾਂਦਾ ਆ।
ਹਾਂਜੀ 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 ਹਾਂਜੀ। ਬਾਕੀ ਮਾਲ ਹੀ ਸਾਰਾ ਸਾਫ਼ ਹੁੰਦਾ, ਤੁਹਾਨੂੰ ਪਤਾ ਹੀ ਆਪਣਾ ਦੇ, ਤੇ ਰੇਟ ਵੀ ਜਾਇਜ਼ ਮਾਰਕੀਟ ਤੋਂ।
ਹਾਂਜੀ ਹਾਂਜੀ। ਠੀਕ ਆ।
ਹਾਂਜੀ, ਦਸ ਦਸ ਹਜ਼ਾਰ ਹੀ ਡਾਊਨ ਤੁਸੀਂ ਆਪ ਕਰ ਦਿੰਦੇ ਜੋ।
ਤੇ ਉਹ ਫਿਰ ਤੁਹਾਨੂੰ ਪਤਾ ਤੁਹਾਡੇ ਕਰ ਦਈਦੇ ਆ।
ਹਾਂਜੀ ਹਾਂਜੀ, ਚਲੋ ਕੋਈ ਨਹੀਂ।
ਠੀਕ ਹੈ। ਤੇ ਆਹ ਮੱਝ ਫਿਰ?
ਇਹ ਨੀਲੀ ਦੇ ਵਿੱਚ ਹੀ ਮੱਝ ਹੈ।
ਹਾਂਜੀ।
ਹਾਂ, ਮਗਰ ਇਹਦੇ ਕੱਟੀ ਜੋ,
ਕੱਟੀ ਵੀ ਪੂਰੀ ਕਮਾਲ ਦੀ ਫਿਰ।
ਕੱਟੀ ਪੂਰੀ ਕਮਾਲ ਦੀ ਜੋ।
ਠੀਕ ਆ।
ਹਾਂਜੀ, ਪਹਿਲਾਂ ਤੇ ਕੱਟੀ ਦਿੰਦੇ ਨਹੀਂ, ਆਂਦੇ ਨਹੀਂ ਮੱਝ ਤੇ ਮੱਝ ਫਿਰ ਮਿਲਦੀ ਨਹੀਂ ਕੱਟੀ ਤੋਂ ਬਗੈਰ।
ਅੱਛਾ, ਤੁਸੀਂ ਦੱਸਣ ਦੇ ਵੀ ਟੀਕਾ ਬੜਾ ਚੰਗਾ ਭਰਾਇਆ।
ਹਾਂ, ਟੀਕਾ ਬੜਾ ਨਾ ਚੰਗਾ ਭਰਾ ਹੈ ਵੀ, ਪਿਓਰ ਨੀਲੀ ਦੀ ਕੱਟੀ ਹੈ।
ਦਿਖਾ ਦਈਏ ਤੁਹਾਨੂੰ ਕੱਟੀ।
ਹਾਂਜੀ
ਆ ਕੱਟੀ ਆ ਜਿਹੜੀ, ਬਿੱਲੀਆਂ ਅੱਖਾਂ ਇਹਦੀਆਂ ਤੇ ਚੰਗੀ ਕੱਟੀ ਆ, ਮਗਰ ਜਿਹੜੀ ਟੀ- ਚੰਗੇ ਟੀਕੇ ਦੀ ਕੱਟੀ ਆ। ਆ ਤੁਹਾਡੇ ਸਾਹਮਣੇ ਹੀ ਆ, ਨੀਲੀ ਦੀ, ਪਿਓਰ ਨੀਲੀ ਦੀ ਕੱਟੀ ਆ ਜਿਹੜੀ, ਤੇ ਪਲੀ ਪਲੋਸੀ ਆ। ਇਹ ਵੀ ਨਹੀਂ ਕਿ ਜਾਂ ਚਲੋ ਹੁਣ ਦਿਨਾਂ ਦੀ ਆ ਕਾਫੀ ਮਤਲਬ, ਤੇ ਇਹ ਆ ਵੀ ਬਹੁਤੀ ਹੁਣ ਇਹ ਨਹੀਂ ਕਿ ਜ਼ਿਆਦਾ ਕੋਈ ਖਤਰੇ ਚੋਂ ਬਾਹਰ ਆ, ਜਿਸ ਤਰ੍ਹਾਂ ਠੰਡ ਠੁੰਡ 'ਚ ਕੋਈ ਧਿਆਨ ਰੱਖੂਗਾ ਤੇ ਚਲੋ ਪਲ ਜੂਗੀ ਕੱਟੀ।
ਹਾਂਜੀ ਹਾਂਜੀ, ਪਲੀ ਹੈ ਕੱਟੀ ਹੁਣ ਤੇ।
ਪਲੀ ਆ ਕੱਟੀ ਹਨਾ।
ਹਾਂਜੀ, ਡੇਢ ਕੁ ਮਹੀਨੇ ਦੀ ਸੂਈ ਹੈ ਮਈ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬਾਕੀ ਦੁੱਧ ਦੱਧ ਅਗਲਾ ਚੰਗਾ ਚੰਗਾ ਕੇ ਪਾਲੀ ਹੈ ਕੱਟੀ, ਤਾਂ ਨਹੀਂ ਦਿੰਦੇ ਨਹੀਂ ਕੱਟੀ ਨਾਲ।
ਤੇ ਹਾਂਜੀ ਹਾਂਜੀ। ਠੀਕ ਆ।
ਹਾਂਜੀ, ਦੁੱਧ ਵੀ ਜੀ ਅੱਠਾਂ ਕਿਲੋਆਂ ਦੇ ਲਾਗੇ ਆ, ਕੋਈ ਸਾਡੇ ਕੋਲ ਵੀ ਕੱਲ੍ਹ ਹੀ ਮੱਝ ਆਈ ਆ, ਉਹ ਪਾਈਆ ਇੱਧਰ ਉੱਧਰੋਂ ਹੱਕ ਦਾ ਨਵੇਂ ਥਾਂ ਡੰਗਰ ਜਾ ਕਰ ਜਾਂਦਾ, ਸੱਤ ਕਿਲੋ ਨਾ ਖੜੋ ਕੋਈ ਨਹੀਂ।
ਤੇ ਦੁੱਧ ਕਿੰਨਾ ਮੱਝ ਦੇ ਕੋਲ? ਅੱਛਾ। ਠੀਕ ਆ। ਤੋਰੋ ਫਿਰ ਇੱਕ। ਠੀਕ ਹੈ ਜੀ।
ਹਾਂਜੀ,
ਉਸ ਤਰ੍ਹਾਂ ਇਹ ਆ ਵੀ ਚਲੋ ਕੱਦ ਕਾਠ ਠੀਕ ਆ, ਰਾਜੀ ਆ, ਭਾਰੇ ਪੱਲੇ ਦੀ ਆ ਮੱਝ। ਮਗਰ ਇਹਦੇ ਕੱਟੀ ਵੀ ਨੀਲੀ ਦੀ ਆ ਤੇ ਆਪ ਵੀ ਮੱਝ ਨੀਲੀ ਦੀ ਆ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਵੇਖ ਲਓ, ਮੈਂ ਤਾਂ ਨਾ ਦੇ ਦਈਏ ਸੱਤਰ ਦੀ ਮੈਂ।
ਸੱਤਰ ਹਜ਼ਾਰ ਦੀ।
ਹਾਂ, ਮੈਂ ਬੜੀ ਚੰਗੀ ਜੋ।
ਠੀਕ ਆ।
ਹਾਂ,
ਤੇ ਕਰੀਏ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਚੁਆਈ ਬੜੀ ਟੌਪ ਦੀ ਲੱਗੀ ਹਰਪ੍ਰੀਤ ਜੀ, ਕੋਈ ਭੂਰ ਛੱਟਾ ਨਹੀਂ, ਕੋਈ ਬਾਹਰ ਘਰ ਜਾਇਜ਼ ਜੋ ਮਹੀਂ ਦੇ ਹਿਸਾਬ ਨਾਲ ਤੇ ਮੱਝ ਹੀ ਵੇਖੋ ਕਿੰਨੀ ਚੰਗੀ ਆ।
ਜੇ ਅੱਜ ਹੀ ਗੱਲ ਕਰੀਏ ਤੇ ਨਹੀਂ ਵੱਧ ਜੇ, ਜੇ ਅੱਜ ਬਿਲਕੁਲ ਐ ਜੈਸ ਨੋ।
ਦੋ ਮਿੰਟ ਵੀਰ ਜੀ, ਮੈਂ ਕਰਦਾ ਤੁਹਾਨੂੰ ਫੋਨ ਦੋ ਮਿੰਟ ਬਾਅਦ ਹੀ।
ਕਿੰਨੇ ਦੀ ਕਰਨੀ ਆ ਫਿਰ?
ਮੈਂ ਤਾਂ ਨਾ ਜਾਇਜ਼ ਜੋ
ਨਹੀਂ ਆਪ ਕਰ ਦੋ, ਆਪ ਹੀ ਕਿੰਨੇ ਦੀ ਕਰਨੀ ਆ?
ਪੰਜ ਹਜ਼ਾਰ ਤੁਸੀਂ ਛਡਾਉਣਾ, ਜੋ ਪੰਜ ਛੱਡ ਦਿੰਦੇ ਫਿਰ ਤਾਂ ਪੈਂਹਠ ਹਜ਼ਾਰ ਦੀ ਜਾਣ।
ਅੱਛਾ, ਪੈਂਹਠ ਹਜ਼ਾਰ ਦੀ।
ਤੁਸੀਂ ਮੁੜ ਕੇ ਪੰਜ ਤੋਂ ਘੱਟ ਗੱਲ ਨਹੀਂ ਕਰਦੇ ਤੇ
ਠੀਕ ਆ, ਜੇ ਤੇ ਗੱਲ ਕੀਤੀ ਨਹੀਂ ਅਸੀਂ ਤੇ।
ਨਹੀਂ ਹੁਣ ਤੇ ਨਾ ਹੀ ਕਰਿਓ। ਚੰਗੀ ਮੈਂ ਵੇਖੋ ਕਿੰਨਾ ਚੰਗੀ ਆ ਤੇ ਤੁਸੀਂ ਵੱਡੀ ਮੈਂ ਹਾਂਜੀ ਹਾਂਜੀ।
ਨਹੀਂ ਮੱਝ ਚਲੋ ਭਾਰੀ ਆ, ਇਹ ਨਹੀਂ ਆਪਾਂ ਕਹਿੰਦੇ ਵੀ ਮੱਝ ਚਲੋ ਮੱਝ ਭਾਰੀ ਆ।
ਚਲੋ ਆਹ ਹੁਣ ਸਟਾਲੇ ਸਟੂਲੇ ਦੀ ਕਮੀ ਥੋੜੀ ਜੀ, ਨਹੀਂ ਨੇ ਫਿਰ ਨੌ ਦਸ ਕਿਲੋ ਤੇ ਚੱਲ ਜਾਣਾ ਵਾ।
ਹਾਂਜੀ ਹਾਂਜੀ ਠੀਕ ਆ, ਇੱਕੋ ਗੱਲ ਕਰਦੀ ਆ ਫਿਰ।
ਹਾਂਜੀ, ਉਹ ਵੱਡੀ ਮੱਝ ਉਹ ਨਹੀਂ ਠੀਕ ਜੋ, ਮੰਨੋ ਗੱਲ।
ਨਹੀਂ ਨਹੀਂ, ਤੁਸੀਂ ਆਪ ਹੀ ਕਿਹਾ ਸੀ ਪੰਜ ਹੀ ਛਡਾਉਂਦੇ ਤੇ ਪੰਜ ਛੱਡ ਦੇ।
ਲੈ ਤੇ ਪੰਜ ਮੈਂ ਪਹਿਲਾਂ ਛੱਡਤਾ ਤੇ
ਨਹੀਂ, ਪੰਜ ਹੋਰ ਛੱਡਦੀ ਆ ਫਿਰ, ਪੂਰੇ ਸੱਠ ਦੀ। ਪੂਰੇ ਸੱਠ ਨਹੀਂ, ਪੂਰੇ ਪੰਜ ਹੀ ਛੱਡਾਂਗੇ ਪੂਰਾ।
ਚੱਲ ਬਾਹਰ ਦੀ ਪੂਰੇ ਦੇ ਦਾਂਗੇ, ਮੰਨੋ ਗੱਲ। ਉਹ ਐਡੀ ਮਿਲਣੀ ਕਿੱਥੋਂ ਜੋ, ਸਾਨੂੰ ਨਹੀਂ ਮਿਲੀ ਪਿੱਛੋਂ।
ਨਹੀਂ ਕੋਈ ਨਹੀਂ, ਪੂਰੇ ਸੱਠ ਦੀ ਜਾਣ ਤੋਂ ਕੁਛ ਨਹੀਂ ਹੁੰਦਾ। ਪੂਰੇ ਸੱਠ ਦੀ, ਜਿਹੜੇ ਸੱਠ ਤੋਂ ਥੋੜੀ ਵੱਧ ਛੋਟ ਜਿਹੜੀ ਕਰਨੀ ਹੋਊ ਕਰਦੇ।
ਚਲੋ ਨਾ ਨਾ ਹੁਣ ਨਾ ਕੁਝ ਆਖਿਓ।
ਤੇ ਆਹ ਜਿਹੜੀ ਹੁਣ ਮੱਝ ਇਹ ਗੱਭਣ ਆ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹਨੇ ਪਹਿਲੇ ਸੂਏ ਨੌ ਦਸ ਕਿਲੋ ਕੱਢਿਆ ਝੋਟੀ ਨੇ, ਹੁਣ ਦੂਜੇ ਸੂਣਾ।
ਅੱਛਾ, ਠੀਕ ਆ।
ਸਿਰ ਮੂੰਹ ਦੀ ਵੇਖੋ ਕਿੰਨੀ ਸਾਫ਼ ਹੈ, ਪਤਲੀ ਚਮੜੀ ਦੀ ਝੋਟੀ ਹੈ, ਲੋਹੀ ਝੋਟੀ ਹੈ।
ਆ ਥਣ ਇੱਕ ਥੋੜਾ ਵੱਡਾ ਨਹੀਂ ਰੱਖਦੀ ਜੇ?
ਥੋੜਾ ਜਿਹਾ ਫਰਕ ਹੈਗਾ, ਚਲੋ ਤਾਪ ਆ ਦਾ।
ਅੱਛਾ
ਹਾਂਜੀ, ਬਾਕੀ ਪਿਛਲੇ ਘਰ ਵਾਲੇ ਦੇ ਬਰਾਬਰ ਹੀ ਚੋਂਦੇ ਰਹੇ, ਦੇਖੋ ਹੁਣ ਸੋਇਆ ਪਤਾ ਲੱਗਣਾ ਬਰਾਬਰ ਆਉਂਦਾ ਕਿ ਜਾਂ ਦੋ ਚਾਰ ਤਰ੍ਹਾਂ ਇੱਧਰ ਉੱਧਰ ਹੁੰਦੀਆਂ ਨੇ।
ਅੱਛਾ, ਠੀਕ ਆ।
ਹਾਂਜੀ, ਬਾਕੀ ਚੱਪਣ ਚ
ਆ ਬਾਕੀ ਹਵਾਨਾ ਆਪਾਂ ਦੇਖੀਏ ਤੇ ਹਵਾਨਾ ਉੱਪਰੋਂ ਬਰਾਬਰ ਜੇ ਲੱਗਦਾ, ਬਾਕੀ ਜੋ ਵੀ ਆ।
ਚੱਪਣ ਚ ਸਾਫ ਆਈ ਹੈ, ਬਹਾਨਾ ਉੱਤੋਂ ਵੇਖੋ ਪੂਰਾ ਚੌਰਸ ਹੈ ਦੋ ਬੰਨਿਓ, ਜੇ ਕੋਈ ਉਹੋ ਜਿਹੀ ਗੱਲ ਹੋਵੇ ਫਿਰ ਫਰਕ ਪੈ ਜਾਂਦਾ।
ਅੱਛਾ, ਹਾਂਜੀ। ਤੇ ਥਣ ਜਿਹੜਾ ਵੱਡਾ ਨਿੱਕਾ ਰੱਖਦੀ ਆ, ਉਹ ਤੁਸੀਂ ਆਪਣਾ ਵੇਖ ਲੈਣਾ।
ਹਾਂਜੀ,
ਤੇ ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਤੋਰ ਪੁੱਤ
ਤਿਆਰ ਕੇ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦਸ ਤੋਂ ਤੇ ਬਾਹਰ ਨਿਕਲਣਾ ਚਾਹੀਦਾ ਇਹਨੂੰ ਬਹਾਨੇ ਦੇ ਹਿਸਾਬ ਨਾਲ।
ਅੱਛਾ, ਅਜੇ ਗੱਭਣ ਆ, ਅਜੇ
ਹਾਂ, ਅਜੇ ਕੋਈ ਪੰਜ ਚਾਰ ਦਿਨ ਲੈ ਜਾਣੇ ਨੇ,
ਅਜੇ ਤਿਆਰ ਹੋ ਜਾਊਗੀ ਥੱਲੇ ਹੋਰ।
ਉਹ ਤਾਂ ਸੱਤ ਅੱਠ ਦੇ ਲਾਗੇ ਸੂਏਗੀ, ਉਹ ਗੱਡੀ ਗੁੱਡੀ ਦੇ ਖਿਲਾਰੇ ਨਾ ਨਾ ਪਹਿਲਾਂ ਸੂਏ।
ਬਾਕੀ ਇਹ ਆ ਵੀ ਕੁਛ ਭਲਾ ਵੀ ਪਈਆਂ ਵਾ।
ਹਾਂਜੀ ਹਾਂਜੀ,
ਆਹ ਦੇਖ ਸਕਦੇ ਇੱਧਰਲੇ ਪਾਸੇ ਜਿਹੜੀਆਂ ਹਵਾਨੇ ਤੇ ਭਲਾਂ ਵੀ ਜਿਹੜੀਆਂ ਹੈਗੀਆਂ ਆ, ਉੱਧਰ ਭਲਾਂ ਘੱਟ ਆ, ਬਾਕੀ ਆਪਣੀ ਸਮਝਣਾ ਕੋਈ ਵੇਖੇ। ਤੇ ਇਹਦਾ ਮੁੱਲ ਫਿਰ ਵੀਰ ਜੀ
ਵੇਖ ਲਓ ਝੋਟੀ ਤੇ ਅੱਸੀ ਹਜ਼ਾਰ ਮੁੱਲ ਕਰਾਉਣ ਡਈ ਆ।
ਕਰ ਦਈਏ ਜਾਇਜ਼ ਜਿਹਾ।
ਝੋਟੀ ਚੰਗੀ ਬੜੀ ਜੋ ਆ,
ਗੱਬਨ ਦਾ ਮੁੱਲ ਕਰੀਏ, ਸੂਈ ਦਾ ਨਾ ਮੁੱਲ ਕਰੋ।
ਪਝੱਤਰ ਪੂਰੇ ਦੀ ਜਾਨ।
ਪਝੱਤਰ ਪੂਰੇ ਦੀ।
ਆਹ ਝੋਟੀ ਬੜੀ ਚੰਗੀ ਜੋ, ਸਿਰ ਮੂੰਹ ਦੀ ਸਾਫ ਆ, ਫਿਰ ਪਤਲੀ ਚਮੜੀ ਦੀ ਝੋਟੀ ਆ।
ਤੇ ਤੇ ਇਹ ਚੋਂ ਛੋਟ
ਛੋਟ ਨਾ ਹੁਣ ਕਰੀਏ, ਸੌ ਛੱਡ ਦਾਂਗੇ ਚੱਲ, ਤੇ ਪੰਜ ਸੌ ਛੱਡ ਦੋ,
ਕਰ ਦਿਓ ਥੋੜ੍ਹੀ ਕੁ, ਸੌ ਹੀ ਬਸ, ਪੰਜ ਸੌ ਨਾਲ ਜ਼ੀਰੋ ਇੱਕ ਹੋਰ ਲਾ ਦਿਓ ਫਿਰ।
ਜ਼ੀਰੋ ਨਾ ਜ਼ਿਆਦਾ ਲਾਇਆ ਕਰੋ।
ਨਹੀਂ ਨਹੀਂ, ਪੰਜ ਹੀ ਛੋਟ ਕਰੀਏ, ਪੂਰਾ ਪੰਜ ਹਜ਼ਾਰ ਹੀ, ਪੂਰੇ ਸੱਤਰ ਹਜ਼ਾਰ ਦੀ ਜਾਂਦੀ ਇਹ ਵੀ। ਸੱਤਰ 'ਚੋਂ ਚਲੋ ਆਪੇ ਬਾਕੀ ਕੋਈ ਫੋਨ ਲਾਵੇ ਤੇ ਆ ਵੀ ਸੌਦਾ ਆਪੇ ਹੋ ਜਾਊਗਾ ਮੌਕੇ ਤੇ।
ਝੋਟੀ ਵੇਖੋ ਥੱਲਿਓਂ ਕੁੜੀ ਵਲੈਤਨ ਗਾਂ ਕੇ ਝੋਟੀ ਕਾਹਦੀ ਵੇਖੋ।
ਠੀਕ ਹੈ।
ਹਾਂ,
ਤੇ ਹੁਣ ਆਹ ਗਾਂ ਸੂਈ ਸਵਾਈ ਆ, ਤਾਜ਼ੀ ਸੂਈ ਜਾਂਦੀ।
ਗਾਂ ਸੂਈ ਜੋ, ਹਾਂਜੀ, ਤਾਜ਼ੀ ਸੂਈ ਆ ਜੀ।
ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਕੱਲ ਸੂਈ ਆ ਤੇ ਇਹਦੀ ਚੁਆਈ ਇੱਕ ਹੀ ਹੋਈ ਹੈ ਜੀ।
ਅੱਛਾ, ਇੱਕੋ ਹੀ ਚਵਾਈ ਕੀਤੀ ਅਜੇ।
ਹਾਂ, ਸ਼ਾਮੀ ਸੂਈ।
ਠੀਕ ਆ।
ਹਾਂਜੀ, ਇਹ ਦੂਜੇ ਸੂਏ ਜੋ ਦੁੱਧ ਹੁਣ ਵੇਖੋ ਜਿੱਦਾਂ ਦਾ ਬਹਾਨਾ, ਮੈਨੂੰ ਤੋਂ ਜ਼ਿਆਦਾ ਵੀਹ ਕਿਲੋ ਤੇ ਚੱਲ ਜੇਗੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ? ਅੱਛਾ, ਠੀਕ ਆ।
ਹਾਂ ਹਾਂ,
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਆਹ ਬੱਚਾ ਇਹਦਾ, ਖੋਲੋ ਫਿਰ ਤੋਰ ਦਈਏ। ਆਹ ਦੂਸਰੇ ਪਾਸੇ ਤੋਂ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ।
ਖੋਲ ਪੁੱਤ।
ਲੈ ਜਾਓ। ਬਾਕੀ ਸਵੇਰੋ ਸਵੇਰ ਦਾ ਟਾਈਮ ਆ ਤੇ ਚਵਾਈ ਇਹਦੀ ਹੋਣ ਵਾਲੀ ਆ, ਤਾਂ ਕਰਕੇ ਵਿੱਚੋਂ ਇੱਕ ਦੋ ਬੂੰਦਾਂ ਜਿਹੜੀਆਂ ਡਿੱਗਦੀਆਂ ਵੀ। ਬਾਕੀ ਜਰਸੀ ਕ੍ਰੋਸ 'ਚ ਅੱਜ ਇੱਕੋ ਹੀ ਚਵਾਈ ਕਹਿੰਦੇ ਇਹਦੀ ਕੀਤੀ ਆ ਬਸ। ਥਣ ਚੰਗੇ ਗੈਪ ਤੇ ਆ, ਦੂਰ ਦੂਰ ਜਿਹੜਾ ਥਣ ਹੈ। ਬਾਕੀ ਥੱਲਿਓਂ ਚੰਗੀ ਬਣੀ ਹੈ।
ਵੱਛੀ ਹੈ ਬੜੀ ਚੰਗੀ ਜੋ ਮਹਾਰਾਜ,
ਆਹ ਦੇਖ ਸਕਦੇ ਜੀ।
ਉਨੀ ਵੇਖੋ ਪਿੱਛੇ ਨੂੰ ਉਨੀ ਗਾਂਹ ਨੂੰ ਬਣੀ ਬੈਠ।
ਤੇ ਆਹ ਥਣ ਦੇ ਲਾਗੇ ਤੋਂ ਦੁਬਾਰਾ ਤੋਂ ਦੇਖ ਸਕਦੇ ਜੀ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੇਖ ਲਓ, ਵੱਛੀ ਤਾਂ ਨਹੀਂ ਮੈਂ ਤਾਂ ਪਚਵੰਜਾ ਦੇ ਵਿੱਚ ਹੀ। ਵੱਛੀ ਬੜੀ ਚੰਗੀ ਵੇਖੋ, ਉਨੀ ਗਾਂਹ ਨੂੰ ਉਨੀ ਪਿਛਾਂਹ ਨੂੰ ਵੱਛੀ ਹੈ।
ਹਾਂਜੀ, ਕਿੰਨੇ ਦੀ ਕਰਨੀ ਜੱਸ ਨੂੰ ਇਹ?
ਹਾਂ, ਠੀਕ ਜੋ ਮੈਂ ਤਾਂ ਨਾ
ਕਿੰਨੇ ਦੀ?
ਪਚਵੰਜਾ ਦੀ ਜਾਣ ਦੋ।
ਨਹੀਂ, ਪਚਵੰਜਾ ਦੀ ਠੀਕ।
ਵੱਛੀ ਬੜੀ ਚੰਗੀ ਜੋ, ਇਹ ਤੋਂ ਤੇ ਹੌਲੀਆਂ ਵੇਚ ਦਿੰਦੇ ਪਚਵੰਜਾ ਦੀਆਂ ਲੋਕਾਂ ਦੀਆਂ, ਸਾਨੂੰ ਕੀ ਆ।
ਉਹ ਨਹੀਂ ਚਲੋ ਨਹੀਂ, ਵੈੜ ਤੇ ਚਲੋ ਚੰਗੀ ਹੈ, ਨਹੀਂ ਆਪਾਂ ਕਹਿੰਦੇ। ਕਰ ਦਈਏ ਕੋਈ ਮਾਨਤਾਨ
ਤੇ ਪੂਰੇ ਪੰਜਾਹ ਦੀ ਦੇ ਦਈਏ।
ਪੂਰੇ ਪੰਜਾਹ ਦੀ ਤੇ ਵਿੱਚੋਂ ਛੋਟ
ਹਾਂ, ਛੋਟ ਨਾ ਹੁਣ ਕਰੀਏ ਤੇ ਪੰਜ ਸੌ ਜਾਣ ਦੋ ਹੋਰ।
ਕਰ ਦਿਓ ਥੋੜ੍ਹੀ ਕੁ, ਪੰਜ ਸੌ ਪੰਜ ਸੌ ਨਾ ਛੋਟ ਕਰਿਆ ਕਰੋ,
ਮੰਨੋ ਗੱਲ, ਮੈਂ ਆਖਣਾ ਵੈੜ ਬੜੀ ਚੰਗੀ, ਹੁਣ ਜੋ ਹੋਰ ਨਾ ਜੀਰੋ ਲਾ ਦਿਓ ਨਾਲ।
ਪੰਜ ਸੌ ਛੋਟ ਫੱਬਦੀ ਨਹੀਂ ਤੁਹਾਨੂੰ।
ਉਹ ਨਹੀਂ ਨਹੀਂ, ਠੀਕ ਹੈ, ਵੈੜ ਤੇ ਵੇਖੋ ਪਹਿਲਾਂ।
ਇੱਕੋ ਗੱਲ ਕਰਦੀ ਆ ਫਿਰ, ਇੱਕੋ ਗੱਲ, ਜੈਸ ਨੋ, ਪੂਰੇ ਪੰਤਾਲੀ ਦੀ, ਜੇ ਪੂਰੇ ਪੰਜ ਹੀ ਛੱਡੀ ਇਹ ਚੋਂ ਵੀ।
ਉਹ ਨਹੀਂ ਠੀਕ ਜੋ, ਉਹ ਮੰਨੋ ਗੱਲ ਮੇਰੀ ਵੀ ਮੰਨ ਲਿਆ ਕਰੋ ਤੁਸੀਂ। ਉਹ ਤੇ ਫੇਰ ਜ਼ੀਰੋ ਲਾਤੀ ਤੁਸੀਂ ਤੇ। ਉਹ ਨਾ ਕਰਿਆ ਕਰੋ ਯਾਰ,
ਨਹੀਂ ਨਹੀਂ, ਜਾਣ ਤੋਂ ਕੁਛ ਨਹੀਂ ਹੁੰਦਾ, ਕੋਈ ਨਹੀਂ, ਪੰਤਾਲੀ ਚ ਆਪੇ ਕੋਈ ਨਹੀਂ, ਪੂਰੇ ਪੰਤਾਲੀ,
ਠੀਕ ਜਾਂ ਨਾ ਕਰੋ, ਮੰਨੋ ਗੱਲ। ਚਲੋ ਅੜਤਾਲੀ ਦੀ ਦੇ ਦਾਂਗੇ, ਮੰਨੋ ਗੱਲ। ਮੈਂ ਆਖਣਾ ਵੱਛੀ ਕਿੱਥੋਂ ਦੇਣੀ ਕਿਸੇ ਨੇ, ਕਿ ਇਦਾਂ ਦੀ ਕਿਤੋਂ ਮਿਲ ਜੂ? ਵੇਖੋ ਵੱਛੀ।
ਪੂਰੇ ਪੰਤਾਲੀ ਦੀ ਹੋ ਗਈ ਆ। ਆਪੇ ਕੋਈ ਵੀਰ ਪੰਤਾਲੀ ਦੇ ਹਿਸਾਬ ਨਾਲ ਸੌਦਾ ਕਰ ਲੇ ਮੌਕੇ ਤੇ।
ਉਹ
ਤੇ ਹੋਰ ਕੁਛ ਕਹਿਣਾ ਫਿਰ?
ਮੈਂ ਤੇ ਜੋ ਤੁਹਾਨੂੰ ਆਖਣਾ ਉਹ ਮੇਰੀ ਮੰਨਦੇ ਨਹੀਂ ਗੱਲ ਤੁਸੀਂ ਤੇ।
ਨਹੀਂ, ਉਹ ਚਲੋ ਹੋ ਗਿਆ ਹੁਣ ਜੋ ਹੋਣਾ ਸੀ, ਅਗਲੀ ਵਾਰੀ ਕਰ ਲਾਂਗੇ ਤੁਹਾਡੇ ਨਾਲ।
ਚਲੋ ਕੋਈ ਗੱਲ ਨਹੀਂ,
ਤੇ ਬਾਕੀ ਇਹ ਆ ਵੀ ਤਸੱਲੀ ਕੋਈ ਤੁਹਾਡੇ ਘਰੋਂ ਕਰਕੇ ਖੜੇ।
ਤਸੱਲੀ। ਹਾਂਜੀ, ਜਿਹੜੀਆਂ ਸੂਈਆਂ ਨੇ ਉਹ ਚੋ ਕੇ ਖੜੇ ਮੇਰਾ ਵੀਰ, ਤੇ ਜਿਹੜੀ ਗੱਭਣ ਆਪਣੀ ਪਾਸ ਕਰਕੇ ਖੜੇ।
ਹਾਂਜੀ ਹਾਂਜੀ,
ਇੱਥੋਂ ਦੀ ਗਰੰਟੀ ਹੈ ਆਪਣੀ, ਸਾਡੇ ਘਰ ਦੀ।
ਗੱਭਣ ਆਪਣੇ ਤੁਹਾਡੇ ਘਰ ਦੀ ਆ, ਅਗਲੇ ਦੇ ਫਿਰ ਅਗਲੇ ਦੀ ਜ਼ਿੰਮੇਵਾਰੀ ਆ।
ਹਾਂਜੀ ਸਾਡੇ, ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਜਿਹਨੇ ਕਹਿੰਦੇ ਵੀ ਇੱਥੋਂ ਕੋਈ ਵੇਖ ਲੈ, ਇੱਥੋਂ ਦੀ ਕਹਿੰਦੇ ਗਰੰਟੀ ਜੋ ਵੀ ਆ, ਇੱਥੋਂ ਵੇਖ ਕੇ ਕਰੋ, ਜਦੋਂ ਇੱਥੋਂ ਕਹਿੰਦੇ ਨਿਕਲ ਗਈ ਫਿਰ ਉਹ ਅਗਲੇ ਦੀ ਗਰੰਟੀ ਹੋ ਜਾਂਦੀ ਆ।